ਚੰਡੀਗੜ੍ਹ ਵਿਖੇ 8 ਸਾਲਾ ਬੱਚੀ ਹੈ ਜਿਹੜੀ ਦਰਿੰਦਗੀ ਦਾ ਸ਼ਿਕਾਰ ਹੋਈ ਹੈ। ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਨੇ ਬਿਹਾਰ ਦੀ ਰਹਿਣ ਵਾਲੀ 8 ਸਾਲਾ ਬੱਚੀ ਨੂੰ ਅਗਵਾ ਕਰਕੇ ਜਬਰ ਜਨਾਹ ਅਤੇ ਕਤਲ ਕਰਨ ਵਾਲੇ ਦਰਿੰਦੇ ਨੂੰ ਗ੍ਰਿਫਤਾਰ ਕਰ ਲਿਆ। ਉੱਥੇ ਹੀ ਪੁਲਿਸ ਟੀਮ ਮੁਲਜ਼ਮ ਨੂੰ ਲੈ ਕੇ ਚੰਡੀਗੜ੍ਹ ਦੇ ਲਈ ਰਵਾਨਾ ਹੋ ਗਈ ਹੈ ਤੇ ਸ਼ੁੱਕਰਵਾਰ ਚੰਡੀਗੜ੍ਹ ਹੈ ਜਿਹੜੀ ਪਹੁੰਚ ਜਾਊਗੀ। ਉੱਥੇ ਹੀ ਪੁਲਿਸ ਮੁਲਜ਼ਮ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਵੀ ਹਾਸਲ ਕਰ ਸਕਦੀ ਹੈ। ਸੋ ਲੜਕੀ ਦੇ ਲਾਪਤਾ ਹੋਣ ਤੋਂ ਬਾਅਦ ਪੁਲਿਸ ਨੂੰ ਗੁਆਂਢੀ ਦੇ ਬੰਦ ਕਮਰੇ ਦੇ ਵਿੱਚੋਂ ਖੂਨ ਦੇ ਨਾਲ ਲੱਥ-ਪੱਥ ਲਾਸ਼ ਹੈ ਜਿਹੜੀ ਮਿਲੀ ਸੀ ਤੇ ਇਸ ਦੇ ਨਾਲ ਹੀ ਪੁਲਿਸ ਨੂੰ ਸ਼ੱਕ ਸੀ ਕਿ ਗੁਆਂਢੀ ਨੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸੋ ਬੀਟ ਬਾਕਸ ਦੇ ਉੱਤੇ ਤਾਇਨਾਤ ਸਿਪਾਹੀਆਂ ਨੇ ਨੇੜਲੇ ਕਮਰੇ ਦੇ ਵਿੱਚ ਰਹਿ ਰਹੇ ਸਾਰੇ ਲੋਕਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਕਰ ਲਈਆਂ ਸਨ। ਉੱਥੇ ਹੀ ਫੋਟੋ ਅਤੇ ਮੋਬਾਈਲ ਨੰਬਰ ਦੀ ਵਰਤੋਂ ਕਰਕੇ ਪੁਲਿਸ ਟੀਮ ਮੁਲਜ਼ਮ ਨੂੰ ਗ੍ਰਿਫਤਾਰ ਕਰਨ ਦੇ ਲਈ ਬਿਹਾਰ ਰਵਾਨਾ ਹੋਈ ਸੀ ਅਤੇ 19 ਜਨਵਰੀ ਨੂੰ ਪਰਿਵਾਰਕ ਮੈਂਬਰਾਂ ਨੇ 8 ਸਾਲਾ ਬੱਚੀ ਦੇ ਲਾਪਤਾ ਹੋਣ ਦੀ ਸੂਚਨਾ ਜਿਹੜੀ ਪੁਲਿਸ ਨੂੰ ਦਿੱਤੀ ਸੀ। ਉੱਥੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਾਰੇ ਹੀ ਕਿਰਾਏਦਾਰਾਂ ਤੋਂ ਪੁੱਛਗਿੱਛ ਕੀਤੀ, ਪਰ ਇੱਕ ਕਮਰੇ ਨੂੰ ਤਾਲਾ ਲੱਗਾ ਹੋਇਆ ਸੀ ਤੇ ਪਰਿਵਾਰ ਵਾਲਿਆਂ ਨੇ ਬੰਦ ਕਮਰੇ ਵਿੱਚ ਰਹਿੰਦੇ ਮੁਲਜ਼ਮ ਤੇ ਸ਼ੱਕ ਜ਼ਾਹਿਰ ਕੀਤਾ ਤੇ ਜਿਸ ਤੋਂ ਬਾਅਦ ਪੁਲਿਸ ਨੇ ਤਾਲਾ ਤੋੜ ਕੇ ਕਮਰੇ ਦੀ ਜਾਂਚ ਕੀਤੀ ਤਾਂ ਗੱਦੇ ਦੇ ਉੱਤੇ ਖੂਨ ਪਿਆ ਮਿਲਿਆ। ਉੱਥੇ ਹੀ ਪੁਲਿਸ ਨੇ ਸੀਸੀਟੀਵੀ ਕੈਮਰੇ ਦੀ ਚੈਕਿੰਗ ਕੀਤੀ ਤਾਂ ਮੁਲਜ਼ਮ ਬੈਗ ਲੈ ਕੇ ਜਾਂਦਾ ਦੇਖਿਆ ਗਿਆ। ਉੱਥੇ ਹੀ 3 ਦਿਨਾਂ ਬਾਅਦ 21 ਫਰਵਰੀ ਦੀ ਰਾਤ ਨੂੰ ਹੱਲੋਮਾਜਰਾ ਦੇ ਵਿੱਚ ਕੂੜੇ ਦੇ ਢੇਰ ਦੇ ਵਿੱਚੋਂ ਬੱਚੀ ਦੀ ਲਾਸ਼ ਹੈ ਜਿਹੜੀ ਬਰਾਮਦ ਹੋਈ ਹੈ।
हम लोगों को बाद में बच्ची की बॉडी भी रिकवर हुई, वो भी रिकवर हुई थी, तो अकॉर्डिंगली हमने रेलिवेंट सेक्शंस उसमें ऐड किए थे। ऐड करने के बाद में हमें एक्यूज़ का कुछ क्लू मिला था, पकड़ा गया है। डिस्ट्रिक्ट इसमें नवादा और आरा एरिया से पकड़ा गया।
और बैकग्राउंड क्या सर इसका?
ये लेबर का काम करता है, मतलब कोई भी और काम कर सकता है, बट बेसिकली लेबर का काम करता है। क्लास 7 तक पढ़ा हुआ है और बहुत ज़्यादा क्रिमिनल एंटीसीडेंट्स भी इसके हैं। जहाँ जहाँ भी ये रहा है वहाँ पर बैग में ही बॉडी थी, that is very very evident। और इसका हालांकि जो क्लू रहेगा वो हम आगे करेंगे। इसमें हम ये भी करेंगे कि इस लड़के का डीएनए सैंपल ये जहाँ जहाँ रहा है उन उन एरियाज़ में जो unsolved rape and murder cases हैं बच्चों के या इवन विमेन के, वहाँ के डिस्ट्रिक्ट सर हर महीने 2 महीने में लगाते रहते हैं। कुछ मकान मालिक, आप लोगों के थ्रू मैं यही अपील करना चाहता हूँ, रहे हैं और लार्ज स्केल पर टेनेंट्स को रख रहे हैं अपने पास में, वो मान लें इसमें 144 आईपीसी के अंडर 188 आईपीसी का लीगल एक्शन भी हो सकता है उनके खिलाफ में, और पुलिस वो एक्शन कठोरता से ले भी रही है।
ठीक है। तो सर रिमांड कितना मिला इसका?
हमें 5 दिन का रिमांड।